ਆਖਰੀ ਸਮੇਂ ਅਮਰ ਸਿੰਘ ਚਮਕੀਲਾ ਜੀ ਦੇ ਜਦੋਂ ਉੱਥੇ ਦੱਸਦੇ ਨੇ ਪੁਲਿਸ ਆ ਗਈ, Joginder singh ਜਿਨ੍ਹਾਂ ਦੇ ਚੁਬਾਰੇ ਦੇ ਵਿੱਚ ਲਾਸਟ ਸਮੇਂ ਰੋਟੀ ਖਾਧੀ ਸੀ, ਜਾਂ ਜਿਹੜਾ ਅੰਤਿਮ ਸਮਾਂ ਜਿਹੜੇ ਕਹਿ ਦਈਏ ਵੀ ਜਦੋਂ Joginder singh ਨੂੰ ਨਸੀਬ ਹੋਇਆ ਉਹਨਾਂ ਨੂੰ ਪ੍ਰਸ਼ਾਦਾ ਛਕਾਉਣ ਲਈ, ਜਾਂ ਉਹਨਾਂ ਦੇ ਦੱਸਣ ਦੇ ਮੁਤਾਬਕ ਜਦੋਂ ਪੁਲਿਸ ਨੇ ਆ ਕੇ ਉਹਨਾਂ ਦੀ ਉਂਗਲ ਦੇ ਵਿੱਚੋਂ ਦੱਸਿਆ ਵੀ ਉਂਗਲ ਸੁੱਜ ਚੁੱਕੀ ਸੀ, ਛਾਪ ਉਹਨਾਂ ਦੇ ਪਾਈ ਹੋਈ ਸੀ, ਔਰ ਇਹਨਾਂ ਦੇ ਦੱਸਣ ਦੇ ਮੁਤਾਬਕ ਪੁਲਿਸ ਵਾਲੇ ਕਹਿੰਦੇ ਵੀ ਮੂੰਹ ਦੇ ਨਾਲ ਤੂੰ ਖਿੱਚ ਕੇ ਇਹਨਾਂ ਦੇ ਜਿਹੜਾ ਹੈਗਾ ਸੋਨਾ ਲਾਹ ਦੇ। ਔਰ ਇਹ ਉਹ ਸ਼ਖਸ ਹੈ ਜਿਨ੍ਹਾਂ ਨੇ ਕਿ ਡਰਦੇ ਹੋਏ, ਕਿਉਂਕਿ ਅੱਜ ਵੀ ਉਹ ਸੀਨ ਨਹੀਂ ਭੁੱਲੇ, ਚਾਹੇ ਇਹਨਾਂ ਦੀ ਉਮਰ ਬਹੁਤ ਜ਼ਿਆਦਾ ਹੋ ਚੁੱਕੀ ਹੈ, ਇਹਨਾਂ ਨੇ ਆਪਦੇ ਮੂੰਹ ਦੇ ਨਾਲ ਉਹਨਾਂ ਦੀ ਉਂਗਲ ਦੇ ਵਿੱਚੋਂ ਜਿਹੜੇ ਉਹਨਾਂ ਦੀ ਛਾਂਪ ਹਰ ਵੇਲੇ ਤੁਸੀਂ ਅਖਾੜੇ ਦੇ ਵਿੱਚ ਦੇਖੀ ਹੋਣੀ ਹੈ, ਉਹ ਉਹਨਾਂ ਨੇ ਖਿੱਚ ਕੇ ਉਤਾਰ ਕੇ ਉਸ ਵੇਲੇ ਦੇ ਮੁਲਾਜ਼ਮਾਂ ਨੂੰ ਜਿਹੜੀ ਸੀਗੀ ਦਿੱਤੀ ਸੀਗੀ, ਔਰ ਇਹਨਾਂ ਦੇ ਕੋਲੇ ਖੜਿਆਂ ਦੇ ਆਖਰੀ ਸਾਹ ਉਹਨਾਂ ਨੇ ਨਿਕਲੇ ਨੇ। ਬਾਕੀ ਅੱਜ ਸਾਡੀ ਪੂਰੀ ਕਮੇਟੀ ਉਹਨਾਂ ਨੂੰ ਜਿਹੜਾ ਹੈਗਾ ਸਨਮਾਨ ਕਰਦੀ ਹੈ। Joginder singh ਜੀ ਇਹ ਉਹ ਸ਼ਖਸ ਹੈ ਜਿਨ੍ਹਾਂ ਨੇ ਕਿ ਆਖਰੀ ਸਮਾਂ ਚਮਕੀਲਾ ਜੀ ਦੇ ਨਾਲ, ਇਹਨਾਂ ਦੇ ਨਾਮ ਵੀ ਵੀਰ ਬਣ ਕੇ ਤਾੜੀ ਹੋ ਜਾਏ ਇੱਕ ਜ਼ਰੂਰ। ਗੁਰਮੀਤ ਸਿੰਘ ਬੜੂੰਦੀ ਜੀ ਨੂੰ ਟਰਾਫੀ ਲੈ ਕੇ ਆਓ। ਅਸੀਂ ਬਹੁਤ ਭਾਗਾਂ ਵਾਲੇ ਮਾਣ ਮਹਿਸੂਸ ਕਰ ਰਹੇ ਹਾਂ ਵੀ ਅੱਜ ਅਸੀਂ ਇਹਨਾਂ ਨੂੰ ਸਨਮਾਨ ਦੇ ਰਹੇ ਹਾਂ। ਇਸੇ ਤਰ੍ਹਾਂ ਸਪਨਾ ਬਰਾੜ ਜੀ ਆ ਜਾਣ। ਔਰ ਅੱਜ ਇਸ ਮੇਲੇ ਦੇ ਵਿੱਚ ਮੈਂ ਇਹ ਦੱਸਣ ਲਈ ਬਹੁਤ ਮਾਣ ਮਹਿਸੂਸ ਕਰਦਾ ਹਾਂ ਵੀ ਉਹਨਾਂ ਦੇ ਆਖਰੀ ਪਲਾਂ ਨੂੰ ਜਿਨ੍ਹਾਂ ਨੇ ਕੈਮਰੇ ਦੇ ਵਿੱਚ ਕੈਦ ਕੀਤਾ ਸੀ, ਸਰਦਾਰ ਰਣਜੀਤ ਸਿੰਘ, ਉਹਨਾਂ ਨੂੰ ਮੈਂ ਵਿਸ਼ੇਸ਼ ਸੱਦਾ ਦਿੰਦਾ, ਅਗਰ ਮੇਰੀ ਆਵਾਜ਼ ਸੁਣਦੇ ਨੇ ਨੇੜੇ, ਜਿਨ੍ਹਾਂ ਨੇ ਫੋਟੋਆਂ ਲਾਸਟ ਖਿੱਚੀਆਂ ਹੋਈਆਂ ਨੇ ਜਿਹੜੀਆਂ ਕਿ ਅਸੀਂ ਨੈੱਟ ਤੇ ਦੇਖਦੇ ਹਾਂ, ਅਗਰ ਨੇੜੇ ਮੇਰੀ ਆਵਾਜ਼ ਸੁਣਦੇ ਨੇ, ਮੇਰੇ ਬੁਲਾਏ ਹੋਏ ਨੇ, ਤਾਂ ਜ਼ਰੂਰ ਸਟੇਜ ਦੇ ਉੱਪਰ ਆਉਣ ਦਿਓ ਜੀ ਉਹਨਾਂ ਨੂੰ। ਸਪਨਾ ਬਰਾੜ ਜੀ ਆ ਜਾਓ। ਇਸ ਤੋਂ ਬਾਅਦ ਸਪਨਾ ਬਰਾੜ ਜੀ ਦਾ ਬਹੁਤ ਧੰਨਵਾਦ।